ਮੈਮ, ਮੌਸਮ ਨੂੰ ਲੈ ਕੇ ਕਿਸ ਤਰੀਕੇ ਦੀ ਅਪਡੇਟ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਮੌਸਮ ਜਿਹੜਾ ਇਸ ਵਾਰ ਹੀਟ ਵੇਵ ਐਡਵਾਂਸ ਹੈ?
ਹਾਂਜੀ, ਹੀਟ ਵੇਵ ਦਾ ਜਿਹੜਾ ਅਲਰਟ ਆ ਉਹ I am D ਵੱਲੋਂ ਜਾਰੀ ਕੀਤਾ ਗਿਆ ਹੈਗਾ ਕਿ ਜਿਹੜਾ ਸੱਤ, ਅੱਠ, ਨੌ, ਦਸ ਤੱਕ ਜਿਹੜੀ ਹੀਟ ਵੇਵ ਹੈ, ਇਹਦਾ ਜਿਹੜਾ ਅਸਰ ਹੈ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਜੇ ਅਸੀਂ ਹਾਈਐਸਟ ਟੈਂਪਰੇਚਰ ਦੀ ਗੱਲ ਕਰੀਏ ਤਾਂ ਸਾਡੇ ਕੋਲ ਬਠਿੰਡੇ ਵਿਖੇ ਕੱਲ੍ਹ ਸੈਂਤੀ ਪੁਆਇੰਟ ਪੰਜ ਡਿਗਰੀ ਟੈਂਪਰੇਚਰ ਜਿਹੜਾ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਹੀ ਜੇ ਆਪਾਂ ਲੁਧਿਆਣੇ ਦੀ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਸੈਂਤੀ ਪੁਆਇੰਟ ਦੋ ਕੱਲ੍ਹ ਟੈਂਪਰੇਚਰ ਰਿਕਾਰਡ ਹੋਇਆ ਦਿਨ ਦਾ, ਅਤੇ ਰਾਤ ਦਾ ਸਾਡੇ ਕੋਲ ਨੀਅਰ ਅਬਾਊਟ ਨਾਈਨਟੀਨ ਪੁਆਇੰਟ eight ਜਿਹੜਾ ਉਹ ਰਿਕਾਰਡ ਕੀਤਾ ਗਿਆ। ਸੋ ਦੋਨੇ ਜਿਹੜੇ ਟੈਂਪਰੇਚਰਸ ਨੇ ਨੋਰਮਲ ਤੋਂ ਜ਼ਿਆਦਾ ਰਿਕਾਰਡ ਕੀਤੇ ਗਏ ਨੇ। ਜੇ ਦਿਨ ਦਾ ਤਾਪਮਾਨ ਸਾਡੇ ਕੋਲ ਸੱਤ ਡਿਗਰੀ ਨੋਰਮਲ ਤੋਂ ਜ਼ਿਆਦਾ, ਛੇ ਛੇ ਡਿਗਰੀ ਨੋਰਮਲ ਤੋਂ ਜ਼ਿਆਦਾ ਹੈਗਾ ਅਤੇ ਰਾਤ ਦਾ ਟੈਂਪਰੇਚਰ ਜਿਹੜਾ ਪੰਜ ਡਿਗਰੀ ਨੋਰਮਲ ਤੋਂ ਜ਼ਿਆਦਾ। ਸੋ ਇਸੇ ਕਰਕੇ ਹੀ ਹੀਟ ਵੇਵ ਦਾ ਜਿਹੜਾ ਅਲਰਟ ਆ ਉਹ ਜਾਰੀ ਕੀਤਾ ਗਿਆ। ਜਿਹੜਾ ਹੀਟ ਵੇਵ ਦਾ ਇਫੈਕਟ ਹੈਗਾ ਇਹ ਸਾਰੇ ਪੰਜਾਬ ਦੇ ਵਿੱਚ ਹੀ ਰਹੇਗਾ, ਪਰ ਜਿਹੜਾ ਸਾਊਥ ਵੈਸਟਰਨ ਪੰਜਾਬ ਹੈ ਉਹਦੇ ਵਿੱਚ ਇਹਦਾ ਇਫੈਕਟ ਜ਼ਿਆਦਾ ਦੇਖਣ ਨੂੰ ਮਿਲ ਸਕਦਾ। ਪਰ ਦਸ ਗਿਆਰਾਂ ਤੋਂ ਬਾਅਦ ਇੱਕ ਜਿਹੜਾ ਮਤਲਬ ਡਿਸਟਰਬੈਂਸ ਜਿਹੜੀ ਹੈ ਪੰਜਾਬ ਨੂੰ ਅਪਰੋਚ ਕਰ ਰਹੀ ਹੈ, ਉਹਦੇ ਮੱਦੇਨਜ਼ਰ ਥੋੜ੍ਹੀ ਬੱਦਲਵਾਈ ਰਹਿਣ ਦੀ ਸੰਭਾਵਨਾ ਹੈਗੀ ਹੈ ਔਰ ਕਿਤੇ ਕਿਤੇ ਛਿੱਟੇ ਵੀ ਪੈ ਸਕਦੇ ਹੈ। ਸੋ ਉਦੋਂ ਜਿਹੜਾ ਟੈਂਪਰੇਚਰ ਦੇ ਵਿੱਚ ਸਾਨੂੰ ਫੋਲ ਦੇਖਣ ਨੂੰ ਮਿਲ ਸਕਦੀ ਹੈ, ਪਰ ਜਿਹੜੇ ਆਹ ਤਿੰਨ ਚਾਰ ਦਿਨ ਹੈ ਉਹਨਾਂ ਦੇ ਵਿੱਚ ਜਿਹੜਾ ਹੀਟ ਵੇਵ ਦਾ ਇਫੈਕਟ ਹੈ ਉਹ ਜਾਰੀ ਰਹੇਗਾ।
ਮੈਮ, ਕਿਸਾਨਾਂ ਨੂੰ ਲੈ ਕੇ ਕੀ ਅਪਡੇਟ ਹੈ, ਕਿਸਾਨਾਂ ਨੂੰ ਕੀ
ਦੇਖੋ, ਜੇ ਆਪਾਂ ਕਿਸਾਨਾਂ ਦੇ ਪੁਆਇੰਟ ਆਫ View ਨਾਲ ਦੇਖੀਏ ਤਾਂ ਉਹਨਾਂ ਲਈ ਇਹ ਜਿਹੜਾ ਮੌਸਮ ਹੈ ਕਾਫੀ ਅੱਛਾ ਆਪਾਂ ਕਹਿ ਸਕਦੇ ਹੈਗੇ ਆ, ਕਿਉਂਕਿ ਜਿਹੜੀ ਕਣਕ ਹੈ ਉਹਦੀ ਉਹ ਪੂਰੀ ਵਾਢੀ 'ਤੇ ਹੈਗੀ ਹੈ ਫਸਲ, ਅਤੇ ਜਿਵੇਂ ਹੁਣ ਸਾਫ਼ ਮੌਸਮ ਦੀ ਸੰਭਾਵਨਾ ਹੈਗੀ ਹੈ ਅਤੇ ਜਿਹੜੀ ਵਾਢੀ ਲਈ ਤਿਆਰ ਫਸਲ ਹੈ ਉਹਨੂੰ ਕਿਸਾਨ ਵੀਰਾਂ ਨੂੰ ਵੱਢ ਲੈਣਾ ਚਾਹੀਦਾ ਅਤੇ ਆਪਣਾ ਜਿਹੜਾ ਸੁਰੱਖਿਅਤ ਥਾਂ 'ਤੇ ਜਿਹੜਾ ਉਹਦੀ ਸਾਂਭ ਸੰਭਾਲ ਕਰ ਲੈਣੀ ਚਾਹੀਦੀ ਹੈ, ਕਿਉਂਕਿ ਜੇ ਗਿਆਰਾਂ ਤੋਂ ਬਾਅਦ ਥੋੜ੍ਹਾ ਜਿਹਾ ਟੈਂਪਰੇਚਰ ਸੋਰੀ ਜੇ ਬੱਦਲਵਾਈ ਹੁੰਦੀ ਹੈ ਜਾਂ ਕੋਈ ਛਿੱਟੇ ਪੈਂਦੇ ਆ ਤਾਂ ਫਿਰ ਥੋੜ੍ਹੀ ਫਸਲ ਨੂੰ ਵੀ ਨੁਕਸਾਨ ਹੋ ਸਕਦਾ। ਸੋ ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਆਪਣੀਆਂ ਵਾਢੀਆਂ ਕੰਪਲੀਟ ਕਰ ਲੈਣੀਆਂ ਚਾਹੀਦੀਆਂ, ਔਰ ਜਿਹੜੀ ਫਸਲ ਲੇਟ ਹੈ, ਜਿਹੜੀ ਪਛੇਤੀ ਬਿਜਾਈ ਹੈਗੀ ਹੈ, ਉਹਨਾਂ ਨੂੰ ਜ ਮਤਲਬ ਪਾਣੀ ਜ਼ਰੂਰ ਲਾ ਦੇਣਾ ਚਾਹੀਦਾ, ਕਿਉਂਕਿ ਬਾਰਿਸ਼ ਦੀ ਹਾਲੇ ਸੰਭਾਵਨਾ ਨਜ਼ਰ ਨਹੀਂ ਆ ਰਹੀ ਅਤੇ ਸਾਨੂੰ ਚਾਹੀਦਾ ਹੈਗਾ ਕਿ ਦਸ ਅਪ੍ਰੈਲ ਤੱਕ ਅਸੀਂ ਉਸ ਜਿਹੜੀ ਫਸਲ ਹੈ ਦਸੰਬਰ ਦੇ ਵਿੱਚ ਬੀਜੀ ਹੋਈ ਉਹਨੂੰ ਪਾਣੀ ਲਾ ਸਕਦੇ ਹੁੰਦੇ ਹਾਂ। ਸੋ ਬਾਕੀ ਜਿਹੜੀ ਨਰਮੇ ਦੀ ਬਿਜਾਈ ਹੈ ਉਹ ਵੀ ਕਿਸਾਨ ਵੀਰ ਇਹਨਾਂ ਦਿਨਾਂ ਦੇ ਵਿੱਚ ਕਰ ਸਕਦੇ ਹੈਗੇ ਆ, ਕਿਉਂਕਿ ਜਿਸ ਤਰ੍ਹਾਂ ਸਾਫ਼ ਮੌਸਮ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਜਿਸ ਤਰ੍ਹਾਂ ਕਿ ਹੀਟ ਵੇਵ ਦਾ ਇਫੈਕਟ ਹੈਗਾ ਉਹਦੇ ਨਾਲ ਜਿਹੜਾ ਸਾਰਾ ਹੀ ਜਨਜੀਵਨ ਜਿਹੜਾ ਉਹ ਪ੍ਰਭਾਵਿਤ ਹੁੰਦਾ। ਸੋ ਕਿਸਾਨਾਂ ਨੂੰ ਆਪਾਂ ਇਸ ਕਿਸ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਉਸ ਤਰ੍ਹਾਂ ਨਾਲ ਹੀ ਜਿਹੜੇ ਖੇਤੀ ਧੰਦੇ ਆ ਉਹ ਉਲੀਕ ਲੈਣੇ ਚਾਹੀਦੇ ਆ।
ਆਮ ਲੋਕਾਂ ਨੂੰ ਕੀ ਅਪੀਲ ਹੈ ਗਰਮੀ ਤੋਂ?
ਆਮ ਲੋਕਾਂ ਨੂੰ ਵੀ ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹੈਗੇ ਆ ਕਿ ਗਰਮੀ ਦਾ ਪ੍ਰਕੋਪ ਜਾਰੀ ਹੈਗਾ, ਤਾਂ ਜਿਵੇਂ ਡੇ ਟੈਂਪਰੇਚਰਸ ਜਿਹੜੇ ਆ ਬਾਰਾਂ ਤੋਂ ਦੋ ਦੇ ਵਿੱਚ ਰਿਕਾਰਡ ਕੀਤੇ ਜਾਂਦੇ ਆ। ਸੋ ਜਿਹੜੇ ਵੀ ਲੋਕ ਨੂੰ ਕੋਈ ਬਾਹਰ ਦਾ ਕੰਮ ਹੈਗਾ ਉਹ ਆਪਣਾ ਸਵੇਰੇ ਸ਼ਾਮ ਜਿਹੜਾ ਉਹਨੂੰ ਕਰ ਸਕਦੇ ਆ, ਉਹਨੂੰ ਪ੍ਰੈਫਰੈਂਸ ਦੇਣ ਕਿ ਜਿਹੜਾ ਕੰਮ ਹੈ ਸਵੇਰੇ ਸ਼ਾਮ ਨਿਪਟਾ ਲਿਆ ਜਾਵੇ।
ਅਤੇ ਜਿਹੜਾ ਉਹ ਬਾਰਾਂ ਤੋਂ ਦੋ ਦਾ ਟਾਈਮ ਹੈਗਾ, ਉਹਦੇ ਵਿੱਚ ਆਪਣਾ ਕੋਈ ਇਨਡੋਰ ਜਿਹੜੀ ਐਕਟੀਵਿਟੀ ਆ ਉਹਨੂੰ ਤਰਜੀਹ ਦਿੱਤੀ ਜਾਵੇ। ਇਸੇ ਤਰ੍ਹਾਂ ਹੀ ਜੇ ਆਪਾਂ ਖਾਣ ਪੀਣ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਪਾਣੀ ਦਾ ਜਿਹੜਾ ਸੇਵਨ ਹੈ ਉਹ ਜ਼ਰੂਰ ਕਰਦੇ ਰਹਿਣਾ ਚਾਹੀਦਾ ਤਾਂ ਕਿ ਜਿਹੜੀ ਬਾਡੀ ਹੈ ਉਹ ਸਾਡੀ ਡੀਹਾਈਡਰੇਟ ਨਾ ਹੋਏ। ਕੋਈ ਵੀ ਤਰਲ ਪਦਾਰਥ ਹੈਗਾ, ਕੋਈ ਸਕੰਜਵੀ ਹੈ, ਨਿੰਬੂ ਪਾਣੀ ਹੋ ਗਿਆ ਜਾਂ ਕੋਈ ਮਤਲਬ ਲੱਸੀ ਹੋ ਗਈ ਜਾਂ ਕੋਈ ਸਕੁਐਸ਼ ਹੋ ਗਿਆ, ਕਿਸੇ ਤਰ੍ਹਾਂ ਦਾ ਵੀ ਜਿਹੜਾ ਜੂਸ ਵਗੈਰਾ ਉਹ ਲਿਆ ਜਾ ਸਕਦਾ ਹੈਗਾ। ਤਾਂ ਉਹਦਾ ਆਪਾਂ ਮਤਲਬ ਵੱਧ ਤੋਂ ਵੱਧ ਜਿਹੜੀ ਚੀਜ਼ਾਂ ਇਸ ਜਿਹੀਆਂ ਚੀਜ਼ਾਂ ਦਾ ਸੇਵਨ ਜ਼ਰੂਰ ਕਰੋ ਔਰ ਜਿਹੜੀਆਂ ਤਲੀਆਂ ਹੋਈਆਂ ਚੀਜ਼ਾਂ ਆ ਉਹ ਤੋਂ ਗੁਰੇਜ਼ ਕਰੋ ਔਰ ਬਾਹਰ ਦਾ ਖਾਣਾ ਜਿਹੜਾ ਉਹਨੂੰ ਵੀ ਅਵੋਇਡ ਕੀਤਾ ਜਾਵੇ ਤਾਂ ਕਿ ਕੋਈ ਇਨਫੈਕਸ਼ਨ ਨਾ ਹੋ ਸਕੇ, ਕਿਉਂਕਿ ਜਿਸ ਤਰ੍ਹਾਂ ਕਿ ਗਰਮੀ ਦਾ ਪ੍ਰਕੋਪ ਜ਼ਿਆਦਾ ਹੈ ਤਾਂ ਜਿਹੜੀ ਕਈ ਵਾਰੀ ਚੀਜ਼ ਬਾਹਰ ਪਈ ਆ ਉਹ ਖਰਾਬ ਹੋ ਜਾਂਦੀ ਹੈ ਟੈਂਪਰੇਚਰ ਦੇ ਨਾਲ, ਤਾਂ ਉਸ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈਗਾ। ਔਰ ਜਦੋਂ ਵੀ ਬਾਹਰ ਜਾਣਾ, ਆਪਣਾ ਸਿਰ ਢੱਕ ਕੇ, ਮਤਲਬ ਸਨਗਲਾਸਿਸ ਲਗਾ ਕੇ ਜਾਂ ਸਨਸਕਰੀਨ ਲਗਾ ਕੇ ਹੀ ਬਾਹਰ ਨਿਕਲਣਾ ਚਾਹੀਦਾ ਹੈ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਆਪਣੇ ਪਸ਼ੂ ਪੰਛੀ ਵੀ ਇਸ ਮਤਲਬ ਗਰਮੀ ਦੇ ਪ੍ਰਕੋਪ ਤੋਂ ਜਿਹੜੇ ਬਚੇ ਰਹਿਣ ਤਾਂ ਸਾਨੂੰ ਥਾਂ ਥਾਂ 'ਤੇ ਥੋੜ੍ਹਾ ਜਿਹਾ ਪਾਣੀ ਜ਼ਰੂਰ ਰੱਖਣਾ ਚਾਹੀਦਾ ਤਾਂ ਕਿ ਜਿੱਥੇ ਵੀ ਹੋ ਸਕੇ ਆਪਾਂ ਦਰੱਖਤਾਂ ਦੇ ਨੇੜੇ ਜਾਂ ਕਿਸੇ ਹੋਰ ਜਗ੍ਹਾ 'ਤੇ ਪਾਣੀ ਦਾ ਪ੍ਰਬੰਧ ਰੱਖੀਏ ਤਾਂ ਕਿ ਜਿਹੜੇ ਪਸ਼ੂ ਪੰਛੀ ਨੇ ਉਹ ਵੀ ਇਸ ਗਰਮੀ ਦੇ ਪ੍ਰਕੋਪ ਤੋਂ ਬਚੇ ਰਹਿਣ।
ਮੈਮ, ਐਡਵਾਂਸ ਗਰਮੀ ਪੈ ਰਹੀ ਹੈ ਲਗਾਤਾਰ।
ਥੋੜ੍ਹਾ ਜਿਹਾ ਇਸ ਵਾਰੀ ਆਪਾਂ ਕਹਿ ਸਕਦੇ ਹੈਗੇ ਕਿ ਜਿਹੜੀ ਗਰਮੀ ਐਡਵਾਂਸ ਹੈਗੀ ਹੈ। ਜਿਵੇਂ ਲਾਸਟ ਈਅਰ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ ਸਾਡੇ ਕੋਲ ਬੱਤੀ ਤੇਤੀ ਹੀ ਰਿਕਾਰਡ ਕੀਤਾ ਗਿਆ ਸੀਗਾ, ਪਰ ਹੁਣ ਸਾਡੇ ਕੋਲ ਇਸ ਵਾਰੀ ਜਿਹੜਾ ਟੈਂਪਰੇਚਰ ਕਾਫੀ ਸ਼ੂਟ ਅਪ ਕਰ ਰਿਹਾ ਹੈ। ਪਰ ਇਹ ਨਹੀਂ ਆਪਾਂ ਕਹਿ ਸਕਦੇ ਕਿ ਇਸ ਤਰ੍ਹਾਂ ਪਹਿਲਾਂ ਕਦੇ ਨਹੀਂ ਹੋਇਆ, ਕਿਉਂਕਿ ਪਿਛਲੇ ਜੇ ਆਪਾਂ ਕੁਛ ਸਾਲਾਂ ਪਹਿਲਾਂ ਦੀ ਗੱਲ ਕਰਦੇ ਹਾਂ, ਸੋਲਾਂ ਸਤਾਰਾਂ ਦੇ ਵਿੱਚ ਵੀ ਟੈਂਪਰੇਚਰ ਜਿਹੜੇ ਨੇ ਉਹ ਫਸਟ ਵੀਕ ਦੇ ਵਿੱਚ ਸੈਂਤੀ ਡਿਗਰੀ ਤੱਕ ਗਿਆ ਹੈਗਾ। ਪਰ ਇਹ ਹੈ ਕਿ ਜਿਸ ਤਰ੍ਹਾਂ ਹੁਣ ਹੀਟ ਵੇਵ ਦਾ ਇਫੈਕਟ ਜਾਰੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਟੈਂਪਰੇਚਰ ਵੱਧ ਵੱਧ ਸਕਦਾ ਹੈ।